ਹਾਂਜੀ ਸੰਗਤ ਜੀ, ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਐਮਪੀ ਸਾਹਿਬ, ਉਹਨਾਂ ਤੋਂ ਉਹਦੇ ਐਨਐਸਏ ਬਾਈ ਤੇਈ ਅਪ੍ਰੈਲ ਨੂੰ ਟੁੱਟਣ ਦੀ ਪੂਰੀ ਸੰਭਾਵਨਾ, ਪਰ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਉਹਨਾਂ ਦੀ ਉਹਨਾਂ ਦਾ ਵਿਰੋਧ ਕਰਨਾ, ਝੂਠੇ ਇਲਜ਼ਾਮ ਲਾਉਣੇ, ਇਹ ਬਹੁਤ ਹੀ ਮੰਦਭਾਗੇ ਨੇ, ਕਿਉਂਕਿ ਜਿਹੜੇ ਵੀ ਸਿਆਸੀ ਆਗੂ ਹੈ ਸਿੱਖਾਂ ਦੇ ਵਿੱਚੋਂ, ਉਹ ਨਹੀਂ ਚਾਹੁੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਤੋਂ ਬਾਹਰ ਆਵੇ। ਜੇਕਰ ਜੇਲ੍ਹ ਤੋਂ ਬਾਹਰ ਆਉਂਦਾ ਹੈ ਤੇ ਪੰਜਾਬ ਦੀ ਸਿਆਸਤ ਦਾ ਜਿਹੜਾ ਮੁਹਾਂਦਰਾ ਹੈ ਉਹ ਬਿਲਕੁਲ ਬਦਲਣ ਦੀ ਸੰਭਾਵਨਾ ਹੈ, ਕਿਉਂਕਿ ਪਹਿਲਾਂ ਹੀ ਅਕਾਲੀ ਦਲ ਦੋ ਵੱਡੇ ਗਰੁੱਪਾਂ ਦੇ ਵਿੱਚ ਵੰਡਿਆ ਗਿਆ ਹੈ, ਜਿਹੜੇ ਦੋਨੇ ਗਰੁੱਪ ਹੀ ਬਰਾਬਰ ਦੇ ਹੋ ਗਏ ਹੈ। ਹੁਣ ਤੇ ਇੱਥੋਂ ਤੱਕ ਗੱਲ ਹੋ ਗਈ ਹੈ ਕਿ ਜਿਹੜੀ ਅਕਾਲ ਤਖਤ ਤੋਂ ਕਮੇਟੀ ਬਣਾਈ ਸੀ, ਉਹਨਾਂ ਨੇ ਵੀ ਭਰਤੀ ਵੱਡੀ ਗਿਣਤੀ ਵਿੱਚ ਸ਼ੁਰੂ ਕਰ ਦਿੱਤੀ, ਤੇ ਦੂਜੇ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉਹਨਾਂ ਦੇ ਆਗੂ ਹੈ, ਉਹਨਾਂ ਨੇ ਵੀ ਵੱਡੀ ਪੱਧਰ ਤੇ ਗਿਣਤੀ ਜਿਹੜੀ ਵੋਟਰਾਂ ਦੀ ਭਰਤੀ ਸ਼ੁਰੂ ਕੀਤੀ ਹੈ। ਪਰ ਭਾਈ ਅੰਮ੍ਰਿਤਪਾਲ ਸਿੰਘ ਤੋਂ ਇੰਨਾ ਵੱਡਾ ਡਰ ਆਗੂਆਂ ਨੂੰ ਕਿਉਂ ਹੈ, ਕੋਈ ਸਮਝ ਨਹੀਂ ਆਉਂਦੀ, ਕਿਉਂਕਿ ਪੰਜਾਬ ਦੇ ਲੋਕ ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕੇ ਹੈ, ਵਰਤ ਚੁੱਕੇ ਹੈ। ਜਿਹੜੀ ਸਿੱਖ ਕੌਮ ਹੈ ਉਹ ਬੜੀ ਭਾਵੁਕ ਕੌਮ ਹੈ, ਇਮੋਸ਼ਨਲ ਕੌਮ ਹੈ। ਉਹਨਾਂ ਨੇ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ, ਆਗੂ ਮੰਨਿਆ, ਤੇ ਹੁਣ ਉਹਨਾਂ ਦੀ ਜਦੋਂ ਬਾਹਰ ਆਉਣ ਦੀ ਸੰਭਾਵਨਾ ਹੋ ਗਈ ਹੈ ਤੇ ਜਿਹੜੇ ਸਿੱਖ ਆਗੂ ਸੀ ਉਹਨਾਂ ਤੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੱਤੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬੰਦੇ ਧਮਕੀਆਂ ਦੇ ਰਹੇ ਹੈ। ਇਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਵਿੱਚੋਂ ਬੈਠ ਕੇ ਧਮਕੀਆਂ ਦਵਾ ਰਹੇ ਹੈ। ਜਦੋਂ ਧਮਕੀਆਂ ਦਵਾ ਰਹੇ ਹੈ, ਇਹ ਪੰਜਾਬ ਸਰਕਾਰ ਨੂੰ ਸਿੱਧਾ ਇਸ਼ਾਰਾ ਕੀਤਾ ਜਾ ਰਿਹਾ ਤੇ ਪੰਜਾਬ ਪੁਲਿਸ ਨੂੰ ਕਿ ਜਿਹੜੀ ਐਨਐਸਏ ਹੈ ਉਹਨਾਂ ਦੇ ਉੱਤੋਂ ਤੋੜੀ ਨਾ ਜਾਵੇ, ਉਹਨਾਂ ਦੇ ਉੱਤੇ ਵਧਾਈ ਜਾਵੇ। ਇਹ ਬਹੁਤ ਮਾੜਾ ਹੈ। ਜਦੋਂ ਭਗਵੰਤ ਮਾਨ ਦੀ ਸਰਕਾਰ ਨੇ ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲਾਈ ਸੀ, ਡਿਬਰੂਗੜ੍ਹ ਜੇਲ੍ਹ ਲੈ ਕੇ ਗਏ ਸੀ, ਇਹਨਾਂ ਦੇ ਵਿੱਚੋਂ ਹੀ ਕੁਝ ਆਗੂਆਂ ਨੇ ਉਦੋਂ ਵਿਰੋਧ ਕੀਤਾ ਸੀ, ਕਹਿੰਦੇ ਸੀ ਜੀ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਦੀਆਂ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈ, ਇਹ ਬਹੁਤ ਮਾੜਾ ਹੋਇਆ। ਪਰ ਹੁਣ ਅਸਲੀ ਰੰਗ ਫਿਰ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਹੁਣ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਉਹਨਾਂ ਦੀ ਸੰਭਾਵਨਾ ਹੋਈ ਹੈ ਤੇ ਹੁਣ ਫਿਰ ਔਖੇ ਹੋ ਕੇ ਬੋਲਣਾ ਸ਼ੁਰੂ ਕਰ ਦਿੱਤਾ ਕਿ ਐਨ ਐਸ ਏ ਨਾ ਟੁੱਟੇ, ਅੰਮ੍ਰਿਤਪਾਲ ਦੇ ਆਉਣ ਨਾਲ ਮਾਹੌਲ ਖਰਾਬ ਹੋਵੇਗਾ। ਉਹਨਾਂ ਦੇ ਉੱਤੇ ਇਲਜ਼ਾਮ ਲਾਉਣੇ ਧਮਕੀਆਂ ਦੇ, ਇਹ ਸਿੱਧਾ ਸਿੱਧਾ ਸਰਕਾਰ ਦੇ ਹੱਕ ਦੇ ਵਿੱਚ ਭੁਗਤਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜੇਲ੍ਹ ਦੇ ਵਿੱਚੋਂ ਨਾ ਛੱਡੋ। ਪਹਿਲਾਂ ਵੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਤੇ ਐਕਸ਼ਨ ਹੋਇਆ, ਉਦੋਂ ਬਹੁਤ ਸਾਰੇ ਇਹਨਾਂ ਆਗੂਆਂ ਨੇ ਸਰਕਾਰ ਦੇ ਹੱਕ 'ਚ ਬਿਆਨ ਦਿੱਤੇ ਸੀ ਤੇ ਕਿਹਾ ਸੀ ਕਿ ਅੰਮ੍ਰਿਤਪਾਲ ਅਜਨਾਲੇ ਥਾਣੇ ਦਾ ਮਾਹੌਲ ਖਰਾਬ ਕਰਨ ਵਗ ਗਿਆ, ਉੱਥੇ ਆਹ ਕਰਿਆ ਆ, ਉੱਥੇ ਭੰਨ ਤੋੜ ਕਰਿਆ ਆ, ਪੰਜਾਬ ਸਰਕਾਰ ਕੀ ਕਰਦੀ ਹੈ, ਕਿਉਂ ਨਹੀਂ ਉਹਦੇ ਉੱਤੇ ਪਰਚਾ ਦਰਜ ਕਰਦੀ, ਕਿਉਂ ਨਹੀਂ ਉਹਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਦੀ। ਉਦੋਂ ਬਹੁਤ ਸਾਰੇ ਆਗੂਆਂ ਨੇ ਖੁੱਲ੍ਹ ਕੇ ਬਿਆਨ ਦਿੱਤੇ ਸੀ। ਪਰ ਜਦੋਂ ਮਾਣਯੋਗ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਜਦੋਂ ਉਹਨਾਂ ਨੇ ਕਾਰਵਾਈ ਕਰ ਦਿੱਤੀ ਸੀ, ਫਿਰ ਸਾਰੇ ਉਹਨਾਂ ਦੇ ਉਲਟ ਹੋ ਗਏ ਸੀ। ਕਹਿਣ ਦਾ ਭਾਵ ਲੋਕਾਂ ਨੂੰ ਇਹੋ ਜਿਹੇ ਭੁਲੇਖੇ ਪਾਉਣਾ ਇਹਨਾਂ ਦੀ ਆਦਤ ਹੈ ਸਿਆਸੀ ਆਗੂਆਂ ਦੀ। ਇਹ ਪੰਜਾਬ ਦੇ ਲੋਕਾਂ ਨੂੰ ਇਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਅਸੀਂ ਤੁਹਾਡੇ ਨਾਲ ਹੈ, ਪਰ ਅਸਲੀ ਅੰਦਰੋਂ ਇਹ ਆਪਣੀ ਕੁਰਸੀ ਨੂੰ ਜਾਂਦੀ ਦੇਖ ਕੇ ਪਤਾ ਨਹੀਂ ਕਿਹੜੀ ਮਾੜੀ ਹੱਦ ਤੱਕ, ਗਿਰੀ ਹੱਦ ਤੱਕ ਇਹ ਲੋਕ ਜਾ ਸਕਦੇ ਆ, ਕਿਹਦੇ ਨਾਲ ਸਮਝੌਤਾ ਕਰ ਸਕਦੇ ਐ ਤੇ ਕਿਹਨੂੰ ਇਹ ਪਾਰਟੀਆਂ ਚੋਂ ਕੱਢ ਸਕਦੇ ਐ, ਕਿਹਨੂੰ ਮੰਦਾ ਚੰਗਾ ਬੋਲ ਸਕਦੇ ਐ। ਸਾਰਾ ਪਿਛਲੇ ਸਾਲਾਂ ਵਿੱਚ ਪੰਜਾਬੀਆਂ ਨੇ ਦੇਖਿਆ ਹੋਇਆ ਕਿਹੋ ਜਿਹੇ ਬੰਦੇ ਵੱਡੇ ਵੱਡੇ ਅਹੁਦਿਆਂ ਤੇ ਬਿਠਾਉਣੇ ਤੇ ਸਿੱਖ ਕੌਮ ਦਾ ਜਿਨ੍ਹਾਂ ਨੇ ਘਾਣ ਕੀਤਾ, ਇਹ ਕੋਈ ਗੱਲ ਲੁਕੀ ਛਿਪੀ ਨਹੀਂ। ਤੇ ਦੂਸਰਾ ਮੁੱਦਾ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਅਮਰੀਕਾ ਦੇ ਵਿੱਚ ਗਏ ਹੋਏ ਹੈ, ਅਮਰੀਕਾ ਦੇ ਵਿੱਚ। ਇਹਨਾਂ ਲੋਕਾਂ ਨੂੰ ਵੀ ਬੜਾ ਵਧੀਆ ਮੌਕਾ ਥਿਆਇਆ ਹੈ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਸਿੱਖ ਹੈ ਉਹਨਾਂ ਨੂੰ ਭਾਵੁਕ ਕਰਕੇ ਉਹਨਾਂ ਦੇ ਪ੍ਰਚਾਰ ਉੱਥੇ ਇਹੋ ਜਿਹਾ ਕਰਦੇ ਹੈ ਕਿ ਉਹਨਾਂ ਤੋਂ ਡਾਲਰ ਜਿਹੜੀ ਵੱਡੀ ਗਿਣਤੀ ਦੇ ਵਿੱਚ ਹੈ ਉਹ ਪੰਥਕ ਲੋਕ ਮੰਨ ਕੇ ਇਹਨਾਂ ਨੂੰ ਦੇਣੇ ਸ਼ੁਰੂ ਕਰ ਦਿੰਦੇ ਆ। ਪਹਿਲਾਂ ਹੋਰ ਕਈ ਪਾਰਟੀਆਂ ਖਾੜਕੂ ਸਿੰਘਾਂ ਦੇ ਨਾਮ ਤੇ ਕਿ ਉਹਨਾਂ ਦੇ ਪਰਿਵਾਰਾਂ ਨੂੰ ਅਸੀਂ ਘਰ ਪਾ ਕੇ ਦੇਣੇ ਹੈ, ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਦੀ ਜ਼ਿੰਦਗੀ ਬਣਾਉਣੀ ਹੈ, ਉਹ ਖਾੜਕੂ ਪਰਿਵਾਰਾਂ ਦੇ ਨਾਂ ਤੇ ਇਹਨਾਂ ਨੇ ਬਹੁਤ ਜਿਹੜਾ ਦੇਸਾਂ ਵਿਦੇਸਾਂ 'ਚੋਂ ਅਰਬਾਂ ਰੁਪਈਆ ਇਕੱਠਾ ਕਰਿਆ, ਪਰ ਇੱਕ ਦੋ ਕੋਈ ਗਿਣਵੇਂ ਚੁਣਵੇਂ ਖਾੜਕੂ ਸਿੰਘਾਂ ਨੂੰ ਛੱਡ ਕੇ ਕਿਸੇ ਦਾ ਭਰਾਵੋ ਕੁਝ ਨਹੀਂ ਬਣਾਇਆ। ਜੇ ਬਣਾਇਆ ਤੇ ਆਪਣਾ ਬਣਾਇਆ।
ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਚੰਗੇ ਲੱਗਦੇ ਸੀ, ਸ਼੍ਰੋਮਣੀ ਕਮੇਟੀ ਵੀ ਚੰਗੀ ਲੱਗਦੀ ਸੀ, ਉੱਥੋਂ ਹੀ ਉਹਦਾ ਨਾਂ ਬਣਿਆ। ਕੌਣ ਜਾਣਦਾ ਸੀ ਗਿਆਨੀ ਹਰਪ੍ਰੀਤ ਸਿੰਘ ਨੂੰ ਪਹਿਲਾਂ? ਜੇਕਰ ਉਹਨੂੰ ਸ਼੍ਰੋਮਣੀ ਕਮੇਟੀ ਨੇ ਪੜ੍ਹਾਇਆ ਲਿਖਾਇਆ, ਫਿਰ ਉਹਨੂੰ ਵੱਡੇ ਵੱਡੇ ਅਹੁਦਿਆਂ ਤੇ ਲਾਇਆ ਤੇ ਜਥੇਦਾਰ ਦੇ ਅਹੁਦੇ ਤੱਕ ਉਹਨੂੰ ਪਹੁੰਚਾਇਆ। ਉਦੋਂ ਇਹੀ ਗਿਆਨੀ ਹਰਪ੍ਰੀਤ ਸਿੰਘ ਪੰਥਕ ਜਥੇਬੰਦੀਆਂ ਨੂੰ ਅੰਮ੍ਰਿਤਸਰ ਮੰਜੀ ਸਾਹਿਬ ਦੀ ਸਟੇਜ ਤੋਂ ਕਹਿੰਦਾ ਸੀ ਕਿ ਜੇ ਕੋਈ ਦਰਬਾਰ ਸਾਹਿਬ ਤੇਜਾ ਸਿੰਘ ਸਮੁੰਦਰੀ ਹਾਲ ਦੇ ਨੇੜੇ ਕੋਈ ਧਰਨੇ ਲਾਉਣ ਆਉਂਦਾ ਹੈ ਤੇ ਉਹਦੇ ਉੱਤੇ ਸਖਤੀ ਨਾਲ ਨਜਿੱਠਿਆ ਜਾਵੇ, ਡਾਂਗ ਰੱਖਿਆ ਕਰੋ ਤੇ ਜੇਕਰ ਕੋਈ ਇੱਥੇ ਆ ਕੇ ਧਰਨੇ ਮੁਜ਼ਾਹਰੇ ਕਰਦਾ ਉਹਦੀਆਂ ਲੱਤਾਂ ਬਾਹਾਂ ਤੋੜ ਦਿਓ। ਤੇ ਹੋਇਆ ਵੀ ਇਹੋ ਹੀ ਸੀ। ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਦੀ ਗੱਲ ਮੰਨ ਕੇ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਨੇ ਉਦੋਂ ਕੁਝ ਬੰਦਿਆਂ ਦੀਆਂ ਲੱਤਾਂ ਬਾਹਾਂ ਤੋੜ ਵੀ ਦਿੱਤੀਆਂ ਸੀ, ਜਿਨ੍ਹਾਂ ਦੇ ਵਿੱਚ ਆ ਬਲਜਿੰਦਰ ਸਿੰਘ ਪਰਵਾਨੇ ਵਰਗੇ ਤੇ ਹੋਰ ਕਈ ਜਥੇਬੰਦੀਆਂ ਸੀ ਜਿਹੜੀਆਂ ਉੱਤੇ ਤੇਜਾ ਸਿੰਘ ਸਮੁੰਦਰੀ ਹਾਲ ਤੇ ਪਰਮਜੀਤ ਸਿੰਘ ਕਾਲੀ ਵਰਗੇ ਤੇ ਹੋਰ ਉੱਥੇ ਜਿਹੜੇ ਧਰਨਾ ਲਾਈ ਬੈਠੇ ਸੀ। ਇਹ ਗਿਆਨੀ ਹਰਪ੍ਰੀਤ ਸਿੰਘ ਦੀ ਸਹਿਤ ਹੀ ਉਦੋਂ ਉੱਥੇ ਲੜਾਈ ਹੋਈ ਸੀ। ਇਸੇ ਤਰ੍ਹਾਂ ਉਹ ਬੋਲਦਾ ਰਿਹਾ। ਉਦੋਂ ਉਹਨੂੰ ਅਕਾਲੀ ਦਲ ਬਹੁਤ ਚੰਗਾ ਲੱਗਦਾ ਸੀ। ਉਦੋਂ ਉਹ ਕਹਿੰਦਾ ਸੀ ਕਿ ਅਕਾਲੀ ਦਲ ਦੀ ਮਾਂ ਹੈ ਸ਼੍ਰੋਮਣੀ ਕਮੇਟੀ, ਉਹਦਾ ਪੁੱਤ ਹੈ ਤੇ ਪੁੱਤ ਦਾ ਹੱਕ ਬਣਦਾ ਹੈ ਜਦੋਂ ਕੋਈ ਮਾਂ ਦੀ ਚੁੰਨੀ ਨੂੰ ਹੱਥ ਪਾਉਂਦਾ ਹੈ ਜਾਂ ਮਾਂ ਤੇ ਚੜ੍ਹ ਕੇ ਆਉਂਦਾ, ਪੁੱਤ ਫਿਰ ਉੱਥੇ ਖੜ੍ਹਾ ਨਹੀਂ ਰਹਿੰਦਾ। ਭਾਵ ਅਕਾਲੀ ਦਲ ਵਾਲਿਆਂ ਨੂੰ ਵੀ ਕਹਿੰਦਾ ਸੀ ਵੀ ਤੁਸੀਂ ਵੀ ਕੁੱਟਣ ਆਇਆ ਕਰੋ ਤੇ ਵਿੱਚ ਆਇਆ ਕਰੋ। ਹੁਣ ਉਹ ਮੈਨੂੰ ਲੱਗਦਾ ਬਾਹਰਲੇ ਦੇਸ਼ਾਂ ਦੇ ਜਿਹੜੇ ਸਿੱਖ ਹੈ, ਵਿਦੇਸ਼ਾਂ ਦੇ, ਇਹ ਗੱਲਾਂ ਨੂੰ ਭੁੱਲ ਗਏ ਹੈ। ਹੁਣ ਉਹ ਬਾਦਲਾਂ ਦੇ ਖਿਲਾਫ ਬੋਲਣਾ ਕਰਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਨੇ ਵੱਡਾ ਪੰਥਕ ਮੰਨ ਲਿਆ ਤੇ ਹੁਣ ਉਹਨਾਂ ਨੂੰ ਪਹਿਲਾਂ ਉਹ ਜਥੇਦਾਰ ਸੀ ਜਦੋਂ, ਉਦੋਂ ਉਹ ਦੇਸਾਂ ਵਿਦੇਸ਼ਾਂ ਵਿੱਚ ਉਦੋਂ ਵੀ ਉਹ ਬਾਦਲਾਂ ਦੇ ਸਿਰ ਤੇ ਐਸ਼ ਕਰਦਾ ਸੀ, ਇੰਨੇ ਸਾਲ ਵੱਡੇ ਅਹੁਦੇ ਮਾਣੇ। ਉਦੋਂ ਵੀ ਉਹਨੇ ਬਾਦਲਾਂ ਦੇ ਸਿਰ ਤੇ ਪੈਸਾ ਕਮਾਇਆ, ਧਨ ਦੌਲਤ ਕਮਾਈ, ਦੇਸਾਂ ਵਿਦੇਸ਼ਾਂ 'ਚ ਐਸ਼ ਕੀਤੀ ਤੇ ਅੱਜ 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 ਬਾਦਲਾਂ ਨੂੰ ਨਿੰਦ ਕੇ, ਅੱਜ ਉਹਨਾਂ ਦੀ ਈਰਖੇ ਹਉਮੈ ਦੇ ਦਬੈਸ ਵਿੱਚ ਆ ਕੇ, ਅੱਜ ਉਹਨਾਂ ਦੀ ਨਿੰਦਿਆ ਕਰਕੇ, ਅੱਜ ਬਾਦਲਾਂ ਨੂੰ ਮਾੜਾ ਕਹਿ ਕੇ ਅੱਜ ਵੀ ਦੇਸਾਂ ਵਿਦੇਸ਼ਾਂ ਦੇ ਵਿੱਚੋਂ ਪੈਸਾ ਇਕੱਠਾ ਕਰ ਰਿਹਾ। ਅੱਜ ਕਾਹਦੇ ਵਾਸਤੇ? ਪਹਿਲਾਂ ਬਾਦਲਾਂ ਨਾਲ ਯਾਰੀ ਪਾ ਕੇ ਪੰਥਕ ਬਣੇ ਰਹੇ ਤੇ ਉਦੋਂ ਮੋਟੀਆਂ ਮਲਾਈਆਂ ਇਹਨਾਂ ਨੇ ਸਾਰਿਆਂ ਨੇ ਛਕੀਆਂ ਚਾਹੇ ਉਹਦੇ ਵਿੱਚ ਢੀਂਡਸੇ ਹੋਣ, ਰੱਖੜੇ ਹੋਣ ਤੇ ਹੋਰ ਚੰਦੂ ਮਾਜਰੇ ਵਰਗੇ ਹੋਣ, ਸਾਰਿਆਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰੇ ਹੋਣ, ਵੱਡੇ ਵੱਡੇ ਅਹੁਦੇ ਮਾਣੇ, ਸਰਕਾਰਾਂ ਦੇ ਲਾਹੇ ਲਏ। ਤੇ ਹੁਣ ਜਦੋਂ ਉਹਨਾਂ ਨੇ ਇਹਨਾਂ ਨੂੰ ਪਰਾਂ ਕਰ ਦਿੱਤਾ ਤੇ ਹੁਣ ਇਹ ਉਹਨਾਂ ਨੂੰ ਨਿੰਦ ਕੇ ਹੁਣ ਇਹ ਪੰਥ ਘੁਕਾਉਣਾ ਸ਼ੁਰੂ ਕਰ ਦਿੱਤਾ। ਇਸ ਲਈ ਭਰਾਵੋ ਬਚਣਾ ਚਾਹੀਦਾ ਇਹੋ ਜਿਹੇ ਬੰਦਿਆਂ ਤੋਂ। ਸਿੱਧੀ ਇਹਨਾਂ ਇਹਨਾਂ ਦੀ ਦਿੱਲੀ ਦੇ ਨਾਲ ਇਹਨਾਂ ਦੀ ਪਹੁੰਚ ਹੈ, ਏਜੰਸੀਆਂ ਦੇ ਬੰਦੇ ਹੈ, ਦਿੱਲੀ ਨਾਲ ਯਾਰੀ ਹੈ, ਇਹਨਾਂ ਤੋਂ ਸੋਚ ਸਮਝ ਕੇ ਚੱਲਣਾ ਚਾਹੀਦਾ। ਤੇ ਜਿਹੜਾ ਤੀਜਾ ਮੁੱਦਾ ਸੀ, ਉਹ ਇੱਕ ਬਜਿੰਦਰ ਪਾਸਟਰ, ਜਿਹੜਾ ਆਪਣੇ ਆਪ ਨੂੰ ਈਸਾਈ ਧਰਮ ਦਾ ਪਾਸਟਰ ਮੰਨਦਾ, ਪ੍ਰੋਫਟ, ਤੇ ਬੜੇ ਬੜੇ ਵੱਡੇ ਹੋ ਉਹ ਵੀ ਕਰਦਾ ਸੀ ਵਾਅਦੇ ਝੂਠੇ ਕਿ ਮੈਂ ਆਹ ਕਰ ਦਿੰਨਾ, ਉਹ ਕਰ ਦਿੰਨਾ, ਮੈਂ ਲੰਗੜੇ ਲੂਲਿਆਂ ਨੂੰ ਭੱਜਣ ਲਾ ਦਿੰਨਾ, ਮੈਂ ਕੈਂਸਰ ਨੂੰ ਠੀਕ ਕਰ ਦਿੰਨਾ। ਤੇ ਉਹ ਭਰਾਵੋ ਦੋਸ਼ੀ ਐਲਾਨ ਦਿੱਤਾ। ਕਈ ਕੁੜੀਆਂ ਸਾਹਮਣੇ ਆਈਆਂ ਜਿਨ੍ਹਾਂ ਦੀ ਇੱਜ਼ਤ ਉਹਨੇ ਲੁੱਟੀ ਹੈ। ਉਹਨਾਂ ਕੁੜੀਆਂ ਨੇ ਪ੍ਰੈਸ ਦੇ ਵਿੱਚ ਆ ਕੇ ਬਿਆਨ ਦਿੱਤੇ। ਇਹ ਦੋ ਹਜ਼ਾਰ ਅਠਾਰਾਂ ਦਾ ਮਾਮਲਾ ਸੀ ਚੱਲਦਾ, ਤੇ ਚੱਲਦਾ ਚੱਲਦਾ ਮਾਮਲਾ, ਚਾਹੇ ਉਹਨਾਂ ਨੂੰ ਬੜੀਆਂ ਧਮਕੀਆਂ ਦਵਾਈਆਂ ਨੇ, ਕਿਉਂਕਿ ਬੰਦੇ ਦਾ ਜ਼ੋਰ ਬੜਾ ਸੀ, ਧਨ ਦੌਲਤ ਪੈਸਾ ਬੜਾ ਸੀ, ਲੋਕਾਂ ਤੋਂ ਲੁੱਟਿਆ, ਪਰ ਉਹ ਕੁੜੀ ਪਿੱਛੇ ਨਹੀਂ ਹਟੀ, ਪਰਿਵਾਰ ਪਿੱਛੇ ਨਹੀਂ ਹਟਿਆ। ਉਹਨਾਂ ਨੇ ਇਸ ਕੇਸ ਨੂੰ ਜਮਾਂ ਮੰਜ਼ਲ ਤੱਕ ਪਹੁੰਚਾਤਾ ਤੇ ਹੁਣ ਇਹਨੂੰ ਦੋਸ਼ੀ ਲਾਉਂਦੇ ਆ। ਕੱਲ੍ਹ ਨੂੰ ਇੱਕ ਅਪ੍ਰੈਲ ਨੂੰ ਸਜ਼ਾ ਸੁਣਾਈ ਜਾਣੀ ਹੈ ਇਸ ਬਜਿੰਦਰ ਨੂੰ, ਢੌਂਗੀ ਨੂੰ। ਦੇਖਦੇ ਆ ਕਿ ਇਹਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ ਜਾਂ ਇਹਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ, ਤੇ ਜੱਜ ਸਾਹਿਬ ਇਹਨੂੰ ਲੱਗਦਾ ਹੈ ਕਿ ਤਕੜੀ ਸਜ਼ਾ ਜ਼ਰੂਰ ਦੇਣਗੇ। ਸਾਨੂੰ ਲੋਕਾਂ ਨੂੰ ਇਹਨਾਂ ਪਖੰਡੀਆਂ ਤੋਂ ਭਰਾਵੋ ਬਚਣਾ ਚਾਹੀਦਾ ਹੈ। ਕਿੰਨੇ ਕਿੰਨੇ ਵੱਡੇ ਸਾਧ ਹੈ ਜਿਹੜੇ ਅਖੌਤੀ ਸੀ, ਜੇਲ੍ਹਾਂ ਦੇ ਵਿੱਚ ਤੁੰਨੇ ਪਏ ਹੈ, ਪਰ ਅਸੀਂ ਬੇਸ਼ਰਮ ਲੋਕ ਸਾਡੇ ਅਜੇ ਵੀ ਜੇਲ੍ਹਾਂ ਨੂੰ ਹੀ ਮੱਥਾ ਟੇਕੀ ਜਾਂਦੇ ਹੈ, ਅਜੇ ਵੀ ਇੰਨੇ ਕੱਟੜ ਹੈ, ਅਜੇ ਵੀ ਉਹਨਾਂ ਨੂੰ ਮੰਨਦੇ ਹੈ। ਉਹਨਾਂ ਦੇ ਜਿਹੜੇ ਚਿੱਤਰ ਹੈ, ਲੌਕਟ ਹੈ, ਅਜੇ ਵੀ ਗਲਾਂ ਦੇ ਵਿੱਚ ਲਮਕਾਈ ਫਿਰਦੇ ਹੈ। ਪਤਾ ਨਹੀਂ ਭਰਾਵੋ ਕਦੋਂ ਸਾਨੂੰ ਗਿਆਨ ਆਉਣਾ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ, ਜਿਹੜੇ ਗੁਰੂ ਗੋਬਿੰਦ ਸਿੰਘ ਨੇ ਸਾਰਾ ਪਰਿਵਾਰ ਵਾਰਿਆ, ਸਰਬੰਸ ਵਾਰਿਆ, ਉਸ ਗੁਰੂ ਦੇ ਅਸੀਂ ਬਣ ਨਹੀਂ ਸਕੇ, ਤੇ ਜਿਹੜੇ ਦੇਹਧਾਰੀ ਢੋਂਗੀ ਹੈ, ਪਖੰਡੀ ਹੈ, ਬਲਾਤਕਾਰੀ ਹੈ, ਉਹਨਾਂ ਨੂੰ ਭਰਾਵੋ ਅਸੀਂ ਛੱਡਣ ਵਾਸਤੇ ਤਿਆਰ ਨਹੀਂ। ਤਾਂ ਕਰਕੇ ਸਾਡੇ ਨਾਲ ਜ਼ਿੰਦਗੀ ਦੇ ਵਿੱਚ ਫਿਰ ਇਹੋ ਜਿਹੇ ਕਿੱਸੇ ਵਾਪਰਦੇ ਐ, ਖੁਆਰ ਹੁੰਨੇ ਐ। ਇੰਨੀਆਂ ਕੁ ਦੋਸਤੋ ਵਿਚਾਰਾਂ ਸਨ।
ਅਸਲ ਮੁੱਦਾ ਅੰਮ੍ਰਿਤਪਾਲ ਦਾ ਹੈ ਕਿ ਸਿੱਖ ਆਗੂ ਹੋ ਕੇ, ਮੰਨਿਆ ਕਾਂਗਰਸ ਤੇ ਬੀਜੇਪੀ ਉਹਦਾ ਵਿਰੋਧ ਕਰਦੀ ਕਰਦੀ, ਪਰ ਜਿਹੜੇ ਸਿੱਖ ਬੰਦੇ ਉਹਦਾ ਵਿਰੋਧ ਕਰ ਰਹੇ ਹੈ, ਬਹੁਤ ਹੀ ਮੰਦਭਾਗਾ ਹੈ। ਲੱਗਦਾ ਕਿਤੇ ਸਰਕਾਰ ਇਹਨਾਂ ਬੰਦਿਆਂ ਦੇ ਬਹਾਨਾ ਬਣਾ ਕੇ ਕੋਈ ਸਿਆਸਤ ਨਾ ਖੇਡ ਜੇ, ਉਹਨੂੰ ਛੱਡਣ ਦੀ ਬਜਾਏ ਕਿਤੇ ਐਨ ਐਸ ਏ ਵਧਾਉਣ ਵਾਲੇ ਪਾਸੇ ਨਾ ਚੱਲ ਪਏ। ਇਹ ਸਾਰੀ ਗੇਮ ਰਲੀ ਮਿਲੀ ਹੈ, ਇਹਨਾਂ ਨੂੰ ਨਹੀਂ ਚਾਹੀਦਾ ਤੇ ਪੰਜਾਬ ਦੇ ਲੋਕਾਂ ਨੂੰ ਵੀ ਭਰਾਵੋ ਪੂਰਾ ਜਾਗਰੂਕ ਹੋਣਾ ਚਾਹੀਦਾ। ਇੰਨੀਆਂ ਕੁ ਵਿਚਾਰਾਂ ਸੀ। ਗੱਲਬਾਤ ਚੰਗੀ ਲੱਗੀ ਤੇ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਹਰ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਜਾਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।